Mohali police ਵੱਲੋਂ ਬੀਟ ਬਾਕਸਾਂ ਨੂੰ ਮਾਡਰਨਾਈਜੇਸ਼ਨ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਚੱਲਦੇ ਹੋਏ ਨਵੇਂ ਬੀਟ ਬਾਕਸ ਦਾ ਐਸਐਸਪੀ ਮੋਹਾਲੀ ਦੀਪਕ ਪਾਰੇਖ ਵੱਲੋਂ ਕੀਤਾ ਗਿਆ ਉਦਘਾਟਨ, ਜਿਸ ਦੇ ਵਿੱਚ ਹਾਈਟੈਕ ਫੈਸਿਲਿਟੀਜ਼ ਹੋਣਗੀਆਂ ਅਵੇਲੇਬਲ। ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਹਾਲੀ ਦੀਪਕ ਪਾਰੇਖ।
ਇਹ ਦੇਖੋ ਜੀ, ਸਾਡੀ ਸਾਡੇ ਅ, ਜ਼ਿਲ੍ਹੇ ਦੀ ਜਿਹੜੀ ਹੈਗੀ ਡੀਜੀਪੀ ਸਾਹਿਬ ਦੇ, ਡੀਆਈਜੀ ਸਾਹਿਬ ਦੇ ਨਿਰਦੇਸ਼ਾਂ ਹੇਠ ਅ, ਸਾਡੀ ਇੱਕ ਚੱਲ ਰਹੀ ਹੈ, ਮੋਹਾਲੀ ਪੁਲਿਸ ਨੂੰ ਮਾਡਰਨਾਈਜ਼ ਕਰਨ ਦੀ ਮੁਹਿੰਮ ਚੱਲ ਰਹੀ ਹੈ, ਜਿਸ ਦੇ ਵਿੱਚ ਹੀ ਪਿੱਛੇ ਅਸੀਂ ਇੱਕ ਉਪਰਾਲਾ ਸ਼ੁਰੂ ਕੀਤਾ ਸੀਗਾ ਕਿ ਜਿੰਨੇ ਸਾਡੇ ਬੀਟ ਬਾਕਸਸ ਹੈਗੇ, ਉਹਨਾਂ ਨੂੰ ਮਾਡਰਨਾਈਜ਼ ਕੀਤਾ ਜਾਏ, ਤਾਂ ਕਿ ਇੱਕ ਤਾਂ ਇਹਦੀ ਲੁੱਕ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਦੀ, ਪੰਜਾਬ ਗਵਰਨਮੈਂਟ ਦੀ ਜਿਹੜੀ ਮਾਡਰਨ ਆਊਟਲੁੱਕ ਹੈਗੀ ਹੈ, ਉਹਨੂੰ ਰਿਫਲੈਕਟ ਕਰਦੀ ਹੈ। ਦੂਜਾ, ਇਹਦੇ ਵਿੱਚ ਲੇਟੈਸਟ ਚੀਜ਼ਾਂ ਹੈਗੀ ਹੈ, ਨਈ ਤਰੀਕੇ ਦੇ ਬੂਥ ਹੈਗੇ ਹੈ, ਅ, ਇਹਨਾਂ ਦੇ ਅੰਦਰ ਸੁਵਿਧਾਵਾਂ ਮੁਲਾਜ਼ਮ ਜ਼ਿਆਦਾ ਦਿੱਤੀ ਗਈ ਹੈ। ਬਾਹਰੋਂ ਵੀ ਇਹਨਾਂ ਤੇ ਰਾਤ ਨੂੰ ਫਲੈਸ਼ਿੰਗ ਲਾਈਟ ਵਗੈਰਾ ਲਗਾਈ ਗਈ ਹੈ, ਰਨਿੰਗ ਐਲਈਡੀ ਵੀ ਲਗਾਵਾਂਗੇ ਇਹਨਾਂ ਤੇ, ਤਾਂ ਕਿ ਇੱਕ ਜਿਹੜਾ ਹੈਗਾ ਲੋਕਾਂ ਨੂੰ ਸਹੂਲਤ ਮਿਲਦੀ ਹੈ, ease of access to policing ਜਿਹੜੀ ਹੈ ਉਹ ਬਚ ਜਾਂਦੀ ਹੈ। ਉਸ ਤੋਂ ਇਲਾਵਾ ਇਹ ਜਿਹੜਾ ਹੈ, ਪਹਿਲਾਂ ਅਸੀਂ ਇੱਕ ਬਣਾਇਆ ਸੀਗਾ ਮਾਜਰੀ ਦੇ ਵਿੱਚ, ਉੱਥੇ ਲਗਾਇਆ ਸੀਗਾ ਬੂਥ। ਅੱਜ ਜਿਹੜਾ ਹੈਗਾ ਇਹ ਮੇਨ ਆਪਣੀ ਏਅਰਪੋਰਟ ਰੋਡ ਤੇ, ਜਿੱਥੇ ਪੁਲਿਸ ਮੁਲਾਜ਼ਮ ਦਿਨੇ ਧੁੱਪ 'ਚ ਵੀ ਖੜਦਾ ਹੈ, ਪੀਸੀਆਰ ਵੀ ਖੜਦੀ, ਰਾਤ ਨੂੰ ਵੀ ਹੁੰਦੇ ਹੈ, ਸੋ ਉਹਨਾਂ ਦੇ ਬੈਠਣ ਲਈ ਸਹੂਲਤ ਹੋ ਜਾਏਗੀ, ਈਜ਼ੀ ਰਹੇਗਾ, ਲੋਕਾਂ ਲਈ ਵੀ ਕਨਵੀਨੀਅੰਸ ਹੈਗੀ ਹੈ, ਮਾੜੇ ਬੰਦੇ ਤੇ ਜਿਹੜੇ ਹੈਗੇ ਨਿਗਰਾਨੀ ਰੱਖਣ ਨੂੰ ਵੀ ਹੈਲਪ ਮਿਲੇਗੀ। ਐਕਸੀਡੈਂਟ ਵਗੈਰਾ ਨੂੰ, ਟ੍ਰੈਫਿਕ ਲਾਈਟ ਦੀ ਵਾਇਲੇਸ਼ਨ ਨੂੰ ਲੈ ਕੇ ਵੀ ਇੱਥੇ ਕੈਮਰੇ ਵਗੈਰਾ ਲੱਗੇ ਹੈ, ਸੋ ਹਰ ਚੀਜ਼ ਤੇ ਨਿਗਰਾਨੀ ਰਹੇਗੀ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਸੇ ਤਰੀਕੇ ਦੇ ਬੂਥ ਅਸੀਂ ਸੈਟਲਾਈਟ ਤੇ ਬਣਾ ਰਹੇ ਹਾਂ, ਏਅਰਪੋਰਟ ਚੌਕ ਤੇ ਬਣਾ ਰਹੇ ਹਾਂ, ਜ਼ੀਰਕਪੁਰ ਦੇ ਵਿੱਚ ਕਰ ਰਹੇ ਹਾਂ ਤਿਆਰੀ। ਸੋ ਸਾਡਾ ਇਹ ਮੰਤਵ ਹੈਗਾ ਕਿ ਪੂਰੇ ਮੋਹਾਲੀ ਨੂੰ ਜਿਹੜਾ ਹੈਗਾ ਇਹ ਮਾਡਰਨ ਬੂਥ ਜਿਹੜੇ ਦਿੱਤੇ ਜਾਣ। ਇਸ ਉਪਰਾਲੇ ਦੇ ਵਿੱਚ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਅ, ਹਰਿੰਦਰ ਮਾਨ ਜੀ ਨੇ, ਸਾਡੇ D S P traffic, S H O I T city, ਇਹਨਾਂ ਦਾ ਜਿਹੜਾ ਹੈਗਾ ਤੇ ਜੀਬੀ ਰਿਐਲਟੀ ਜਿਨ੍ਹਾਂ ਨੇ ਬਣਾਇਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸੋ ਅੱਗੇ ਇਹ ਸਾਡੀ ਮੁਹਿੰਮ ਜਿਹੜੀ ਹੈ ਮਾਡਰਨਾਈਜ਼ ਕਰਨ ਦੀ, ਇਸ ਤਰੀਕੇ ਨਾਲ ਹੀ ਜਾਰੀ ਰਹੇਗੀ।
सर, बीते दिनों साधु जो वेश बदल कर यानी वो लोगों से यानी हिप्नोटाइज करने के मामले सामने आए, उसके बारे में क्या कहना?
ਇਹਦੇ ਬਾਰੇ ਇੱਕ ਤਾਂ ਸਾਡੀ ਜਿਹੜੀ ਹੈਗੀ ਹੈ ਇੱਕ ਟੀਮ ਅਸੀਂ ਸਪੈਸ਼ਲ ਬਣਾ ਕੇ ਐਸਐਚਓ ਫੇਜ਼ ਵਨ ਦੇ ਅੰਡਰ ਇੱਕ ਟੀਮ ਬਣਾਈ ਹੈ, ਜੋ ਕਿ ਇਹਨਾਂ ਨੂੰ ਟਰੈਕ ਕਰਕੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਜਲਦੀ ਇਹਨਾਂ ਨੂੰ ਅਸੀਂ ਆਇਡੈਂਟੀਫਾਈ ਕਰ ਲਾਂਗੇ, ਸਲਾਖਾਂ ਦੇ ਪਿੱਛੇ ਭੇਜਾਂਗੇ। ਦੂਜਾ, ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਇਸ ਤਰੀਕੇ ਦੇ ਠੱਗ ਜਿਹੜੇ ਹੈਗੇ ਹੈ, ਕੋਈ ਕਿਸੇ ਦਾ ਭੇਸ ਬਣਾ ਕੇ, ਕੋਈ ਤੁਹਾਨੂੰ ਲਾਲਚ ਦੇ ਕੇ ਕਿਸੇ ਵੀ ਤਰੀਕੇ ਦਾ ਤੁਹਾਡੇ ਇਲਾਕੇ 'ਚ ਆ ਰਹੇ, ਘੁੰਮ ਰਹੇ, ਇਮੀਡੀਏਟਲੀ ਇੱਕ ਸੌ ਬਾਰਾਂ ਤੇ ਕਾਲ ਕਰਕੇ ਪੁਲਿਸ ਨੂੰ ਅਲਰਟ ਕਰੋ, ਤਾਂ ਕਿ ਕੋਈ ਵੀ ਘਟਨਾ ਵਾਪਰਨ ਤੋਂ ਪਹਿਲਾਂ ਇਹਨਾਂ ਨੂੰ ਰੋਕਿਆ ਜਾ ਸਕੇ ਤੇ ਆਪ ਵੀ ਸਾਵਧਾਨੀ ਵਰਤੋ।